ਪੰਜਾਬ ਕ੍ਰਿਸਚੀਅਨ ਮੂਵਮੈਂਟ ਦੇ ਧਾਰਮਿਕ ਵਿੰਗ ਨੇ ਭਰਤ ਮਸੀਹ ਲੱਦੜ ਨੂੰ ਡੀ ਐਸ ਪੀ ਬਣਨ ਤੇ ਦਿੱਤੀ ਵਧਾਈ। ਨੌਜਵਾਨ ਭਰਤ ਮਸੀਹ ਲੱਦੜ ਤੋਂ ਪ੍ਰੇਰਨਾ ਲੈਣ ਪਾਦਰੀ ਗਿੱਲ। ਪੁਲਿਸ ਇੰਸਪੈਕਟਰ ਭਰਤ ਮਸੀਹ ਲੱਦੜ, ਜਿਨ੍ਹਾਂ ਦੀ ਪਿਛਲੇ ਦਿਨੀਂ ਉਹਨਾਂ ਦੀ ਵਧੀਆ ਪੁਲਿਸਿੰਗ ਸੇਵਾਵਾਂ ਸਦਕਾ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਤਰੱਕੀ ਦੇ ਕੇ ਡੀ ਐਸ ਪੀ ਬਣਾਇਆ ਗਿਆ, ਅੱਜ ਜਮਸ਼ੇਰ ਖਾਸ ਵਿਖੇ ਪੰਜਾਬ ਕ੍ਰਿਸਚੀਅਨ ਮੂਵਮੈਂਟ ਦੇ ਧਾਰਮਿਕ ਵਿੰਗ ਪੰਜਾਬ ਦੇ ਪ੍ਰਧਾਨ ਪਾਦਰੀ ਗੌਰਵ ਮਸੀਹ ਗਿੱਲ ਦੀ ਅਗਵਾਈ ਹੇਠ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਸਮਾਗਮ ਆਯੋਜਿਤ ਕੀਤਾ ਗਿਆ ਤੇ ਹੁਣੇ-ਹੁਣੇ ਡੀ ਐਸ ਪੀ ਬਣੇ ਭਰਤ ਮਸੀਹ ਲੱਦੜ ਨੂੰ ਗੁਲਦਸਤਾ ਭੇਂਟ ਕੀਤਾ ਤੇ ਉਹਨਾਂ ਦਾ ਨਿੱਘਾ ਖੈਰ ਮਕਦਮ ਕਰਦੇ ਹੋਏ ਉਹਨਾਂ ਨੂੰ ਵਧਾਈ ਦਿੱਤੀ। ਇਸ ਸ਼ੁਭ ਮੌਕੇ ਤੇ ਭਰਤ ਮਸੀਹ ਦੇ ਭਵਿੱਖ ਵਿੱਚ ਹੋਰ ਤਰੱਕੀ ਲਈ ਤੇ ਸਾਰੇ ਪੁਲਿਸ ਸਟਾਫ ਮੈਂਬਰਾਂ ਲਈ ਧਾਰਮਿਕ ਵਿੰਗ ਦੇ ਜਨਰਲ ਸਕੱਤਰ ਪਾਸਟਰ ਸਤਪਾਲ ਸਿੱਧੂ ਨੇ ਪਰਮੇਸ਼ਵਰ ਅੱਗੇ ਪ੍ਰਾਰਥਨਾ ਵੀ ਕੀਤੀ। ਪ੍ਰਧਾਨ ਪਾਦਰੀ ਗੌਰਵ ਮਸੀਹ ਗਿੱਲ ਨੇ ਕਿਹਾ ਕਿ ਨੌਜਵਾਨਾਂ ਨੂੰ ਨੌਜਵਾਨ ਡੀ ਐਸ ਪੀ ਭਰਤ ਮਸੀਹ ਲੱਦੜ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਪਾਦਰੀ ਪ੍ਰਧਾਨ ਗੌਰਵ ਮਸੀਹ ਗਿੱਲ ਤੋਂ ਇਲਾਵਾ ਪਾਸਟਰ ਰਜਿੰਦਰ ਕੁਮਾਰ ਧੰਨੋਵਾਲੀ, ਪ੍ਰਧਾਨ ਹਮੀਦ ਮਸੀਹ, ਪਾਸਟਰ ਰਾਜ ਕੁਮਾਰ ਦੁਕੋਹਾ, ਸਿਸਟਰ ਰੀਨਾ ਸਲੋਤਰਾ ਦੁਕੋਹਾ, ਸਿਸਟਰ ਰੀਨਾ ਧੀਨਾ, ਬ੍ਰਦਰ ਵਿਲਸਨ, ਬ੍ਰਦਰ ਜੌਨ ਤੇ ਪਾਸਟਰ ਤਰਸੇਮ ਕਲੇਰ ਆਦਿ ਵੀ ਮੌਜੂਦ ਸਨ।